ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਅੱਜ ਸਿੱਖ ਜਗਤ ਕੋਲੋਂ ਮਾਫੀ ਮੰਗੀ ਹੈ ਕਿ ਉਹਨਾਂ ਦੀ ਸਰਕਾਰ ਵੇਲੇ ਜਿਹੜੀਆਂ ਬੇਅਦਬੀ ਹੋਈਆਂ ਨੇ, ਉਸ ਦੇ ਉੱਤੇ ਉਹ ਮਾਫੀ ਮੰਗਦੇ ਨੇ। ਅੱਜ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਸੌ ਤਿੰਨਵਾਂ ਸਥਾਪਨਾ ਦਿਵਸ ਸੀਗਾ, ਜੋ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਰਖਵਾਏ ਗਏ ਅਖੰਡ ਪਾਠ ਸਾਹਿਬ ਦੇ ਭੋਗ ਪਏ ਸਨ। ਇਸ ਮੌਕੇ ਤੇ ਇੱਕ ਸੰਬੋਧਨ ਦੇ ਦੌਰਾਨ ਸੁਖਬੀਰ ਬਾਦਲ ਨੇ ਇਹ ਗੱਲ ਕਹੀ ਹੈ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਇਹ ਬਹੁਤ ਉਚੇਚੇ ਤੌਰ ਤੇ ਉਚੇਚੀ ਮੰਗ ਸੀਗੀ, ਜਿਸ ਤੇ ਕਿਹਾ ਜਾ ਰਿਹਾ ਸੀਗਾ ਕਿ ਸੁਖਬੀਰ ਸਿੰਘ ਬਾਦਲ ਜਾਂ ਪ੍ਰਕਾਸ਼ ਸਿੰਘ ਬਾਦਲ ਇਸ ਦੇ ਉੱਤੇ ਮਾਫੀ ਮੰਗਣ, ਪਰ ਉਦੋਂ ਇਹ ਮਾਫੀ ਨਹੀਂ ਮੰਗੀ ਗਈ ਸੀਗੀ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਸਥਾਪਨਾ ਦਿਵਸ ਦੇ ਉੱਤੇ ਸੁਖਬੀਰ ਬਾਦਲ ਨੇ ਇਹ ਮਾਫੀ ਮੰਗ ਲਈ ਹੈ। ਆਓ ਸੰਗਤਾਂ ਕੋਲੋਂ ਜਾਣਦੇ ਹਾਂ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਹੈ।
ਦੇਖੋ, ਬੇਅਦਬੀ ਜਿਹੜੀ ਗੁਰੂ ਸਾਹਿਬ ਦੀ ਬੇਅਦਬੀ ਹੈ, ਇਹ ਇੱਕ ਬਹੁਤ ਵੱਡਾ ਘਿਨਾਉਣਾ ਕੰਮ ਹੈ। ਉਸ ਤੋਂ ਬਾਅਦ ਜਿੰਨੀ ਮਰਜ਼ੀ ਮਾਫੀ ਮੰਗੀ ਜਾਓ, ਉਹ ਫਿਰ ਉਹ ਜਿਹੜਾ ਉਹ ਬਦਲਦਾ ਥੋੜ੍ਹੀ ਹੈ। ਉਹ ਪਾਪ ਕਰਕੇ ਉਸ ਤੋਂ ਬਾਅਦ ਮਾਫੀਆਂ ਮੰਗ ਦੋ, ਇੱਥੇ ਆ ਕੇ ਬਰਤਨ ਧੋ ਦੋ, ਤਨਖਾਹ ਲਾ ਲਓ, ਉਹ ਚੀਜ਼ਾਂ ਮਿਟਦੀਆਂ ਨਹੀਂ। ਜਿਹੜੀ ਇੱਕ ਬੇਅਦਬੀ ਹੋਈ ਹੈ, ਉਹ ਬੇਅਦਬੀ ਤਾਂ ਹੋਈ ਹੈ, ਅਤੇ ਉਹਦਾ ਜਿਹੜਾ ਹੈ ਨਾ ਇਹ ਮੇਰੇ ਖਿਆਲ ਹੈ ਮਾਫੀ ਮੰਗਣ ਨਾਲ ਕੋਈ ਫਰਕ ਨਹੀਂ ਪੈਣਾ ਮੇਰੇ ਹਿਸਾਬ ਨਾਲ।
ਮੈਨੂੰ ਤਾਂ ਐਂ ਲੱਗਦਾ ਕਿ ਗੁਰੂ ਮਹਾਰਾਜ ਜੀ ਮਾਫ ਕਰਨ ਵਾਲੇ ਆ, ਮੱਥ ਤਾਂ ਕੋਈ ਹੁੰਦੇ ਨਹੀਂ ਹੈਗੇ। ਗੁਰੂ ਮਹਾਰਾਜ ਜੀ ਉਹਨੂੰ ਆਪ ਹੀ ਦੇਖਣਗੇ, ਉਹਨੇ ਗਲਤੀ ਕੀਤੀ ਹੈ ਤੇ ਉਹਨੂੰ ਭੁਗਤਣਾ ਤਾਂ ਪਊਗਾ ਹੀ, ਬਾਕੀ ਮਹਾਰਾਜ ਜੀ ਦੇ ਉੱਤੇ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਸੁਖਬੀਰ ਸਿੰਘ ਬਾਦਲ ਹੋਣੀ ਆਏ ਸਨ ਦਰਬਾਰ ਸਾਹਿਬ, ਉਹਨਾਂ ਨੇ ਆਪਣਾ ਅਖੰਡ ਪਾਠ ਕਰਵਾ ਕੇ ਗੁਰੂ ਸਾਹਿਬ ਕੋਲ ਮਾਫੀ ਮੰਗੀ ਹੈ। ਤੇ ਚਲੋ ਬੰਦਾ ਸਭ ਹਰ ਹਰ ਕੋਈ ਭੁੱਲਣਹਾਰ ਆ, ਗੁਰੂ ਸਾਹਿਬ ਬਖਸ਼ਣਹਾਰ ਨੇ, ਔਰ ਬੇਅਦਬੀ ਤੇ ਬੇਅਦਬੀ ਹੀ ਹੈ ਨਾ, ਪਰ ਫਿਰ ਵੀ ਜੇ ਅਗਰ ਇਸ ਤਰ੍ਹਾਂ ਕਿ ਉਹਨਾਂ ਦੀ ਸਰਕਾਰ ਵਿੱਚ ਹੋਈ ਹੈ ਤੇ ਗੁਰੂ ਸਾਹਿਬ ਆਪ ਹੀ ਉਹਦਾ ਫੈਸਲਾ ਨਿਬੇੜ ਸਕਦੇ ਆ, ਹੋਰ ਕੋਈ ਉੱਚੀ ਅਦਾਲਤ ਕੋਈ ਨਹੀਂ ਹੈ। ਬਾਕੀ ਸਭ ਅਦਾਲਤਾਂ ਮਾੜੀਆਂ ਨੇ, ਨੀਵੀਆਂ ਨੇ, ਝੂਠ ਦੀਆਂ ਨੇ। ਮੈਂ ਇੰਨੀ ਗੱਲ ਹੈ ਵੀ ਮੈਂ ਕਹੂੰਗਾ ਵੀ ਜ਼ੋਰ ਦੇ ਕੇ ਕਿ ਗੁਰੂ ਸਾਹਿਬ ਹੀ ਇਹਦਾ ਨਿਸਤਾਰਾ ਕਰ ਸਕਦੇ ਆ।
ਧੰਨਵਾਦ।
ਮਾਫੀ ਤੇ ਵੀਰ ਜੀ, ਜੇ ਧਰਮ ਵਾਲੀ ਗੱਲ ਕਰੀਏ ਤੇ ਇੱਥੇ ਮਾਫੀ ਪਹਿਲੇ ਤੇ ਗਲਤੀ ਹੋਣੀ ਨਹੀਂ ਚਾਹੀਦੀ। ਧਰਮ ਵਿੱਚ ਕੋਈ ਗਲਤੀ ਕਿਸੇ ਦੀ ਹੋਣੀ ਹੀ ਨਹੀਂ ਚਾਹੀਦੀ। ਉਹ ਸਿਆਸੀ ਲੋਕਾਂ ਦੀ ਗੱਲਾਂ ਅਸੀਂ ਨਹੀਂ ਸਮਝ ਸਕਦੇ, ਮਗਰ ਮੇਰੇ ਹਿਸਾਬ ਨਾਲ ਇਹੋ ਜਿਹੀਆਂ ਚੀਜ਼ਾਂ ਤੇ ਬਹੁਤ ਨਿੰਦਨੀਆਂ ਨੇ, ਇਹ ਅੱਛੀਆਂ ਗੱਲਾਂ ਨਹੀਂ ਹੈਗੀਆਂ। ਆਪਾਂ ਜਦੋਂ ਕਿਤੇ ਮੰਦਿਰ, ਮਸਜਿਦ, ਗੁਰਦੁਆਰੇ ਜਾਈਏ ਤੇ ਆਪਾਂ ਉੱਥੇ ਰੱਬ ਦਾ ਨਾਮ ਲੈਣ ਜਾਂਦੇ ਹਾਂ, ਉੱਥੇ ਆ ਕੇ ਰਾਜਨੀਤਿਕ ਗੱਲਾਂ ਕਰਨੀਆਂ ਚੰਗੀਆਂ ਨਹੀਂ ਲੱਗਦੀਆਂ।
ਪਬਲਿਕ ਤੇ ਨਹੀਂ ਮਾਫ ਕਰੇਗੀ ਇਹਨਾਂ ਨੂੰ। ਗੁਰੂ ਘਰ 'ਚ ਆ ਕੇ, ਅਗਰ ਗੁਰੂ ਦੀ ਹਜ਼ੂਰੀ ਵਿੱਚ ਆ ਕੇ ਆਪਣੀ ਇਹ ਮਾਫੀ ਮੰਗਦੇ ਆ ਅਕਾਲ ਤਖਤ ਸਾਹਿਬ ਤੇ, ਜੋ ਸਿੰਘ ਸਾਹਿਬ ਇਹਨਾਂ ਨੂੰ ਤਨਖਾਹ ਲਾਉਣਗੇ ਉਹਦੇ ਹਿਸਾਬ ਨਾਲ ਜੇ ਇਹ ਸੇਵਾ ਕਰਨਗੇ ਫਿਰ ਇਹਨਾਂ ਦੇ ਮਾਫੀ ਦੇ ਯੋਗ ਆ, ਅਦਰਵਾਈਜ਼ ਇਹ ਮਾਫੀ ਦੇ ਯੋਗ ਨਹੀਂ।
ਅੱਜ ਮਾਫੀ ਮੰਗੀ, ਮੈਨੂੰ ਨਹੀਂ ਪਤਾ, ਮੈਂ ਤਾਂ ਮੱਥਾ ਟੇਕਣ ਆਇਆ ਸੀ। ਹਾਂਜੀ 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 ਚਲੋ ਚੰਗੀ ਗੱਲ ਹੈ, ਦਰਬਾਰ ਸਾਹਿਬ ਅੱਗੇ ਮਾਫੀ ਮੰਗੀ, ਗੁਰੂ ਘਰ ਦੇ ਅੱਗੇ ਮਾਫੀ ਮੰਗਣੀ, ਕੋਈ ਗਲਤੀਆਂ ਹੋ ਗਈਆਂ ਮਾਫ ਕੀਤੀ ਜਾਣ ਤਾਂ ਚੰਗੀ ਗੱਲ ਹੈ ਜੀ। ਹਰ ਇੱਕ ਨੂੰ ਅੱਜ ਦੇ ਟਾਈਮ ਚਾਹੀਦਾ ਜੀ ਮਾਫ ਕਰਨੀ। ਗੁਰੂ ਅੱਗੇ ਕੋਈ ਮੇਰੇ ਕੋਲ ਵੀ ਗਲਤੀ ਹੋਵੇ, ਕਿਸੇ ਕੋਲ ਵੀ ਗਲਤੀ ਇਨਸਾਨ ਕੋਲ ਹੋਵੇ, ਅੱਗੇ ਰੱਬ ਅੱਗੇ ਅਗਰ ਅਰਦਾਸ ਅੱਗੇ ਮਾਫੀ ਮੰਗਣੀ ਚਾਹੀਦੀ ਜੀ। ਹਾਂਜੀ।
ਸ਼੍ਰੋਮਣੀ ਅਕਾਲੀ ਦੇ ਇੱਕ ਸੌ ਤਿੰਨਵੇਂ ਸਥਾਪਨਾ ਦਿਵਸ ਤੇ ਰਖਵਾਏ ਗਏ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਦੇ ਮੌਕੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ ਸਿੱਖ ਜਗਤ ਤੋਂ ਬੇਅਦਬੀਆਂ ਤੇ ਹੋਈ ਮਾਫੀ ਦੇ ਲਈ ਮਾਫੀ ਮੰਗੀ ਹੈ। ਇਸ ਦੇ ਉੱਤੇ ਸੰਗਤ ਦੇ ਪੁੱਛਣ ਤੇ ਸੰਗਤ ਦੀ ਰਾਏ ਹੈ, ਮਿਲਿਆ ਜੁਲਿਆ ਰਾਏ ਮਿਲੀ ਹੈ ਕਿ ਸੁਖਬੀਰ ਬਾਦਲ ਨੇ ਜਿਹੜੀ ਹੋਈ ਭੁੱਲ ਸੀਗੀ ਉਹਦੇ ਉੱਤੇ ਮਾਫੀ ਮੰਗੀ ਹੈ। ਉਹਨਾਂ ਨੇ ਆਪਣੇ ਆਪ ਮਹਿਸੂਸ ਕੀਤਾ ਹੈ ਕਿ ਇਸ ਜਿਹੜੀਆਂ ਉਹਨਾਂ ਦੇ ਟਾਈਮ ਦੌਰਾਨ ਗਲਤੀਆਂ ਹੋਈਆਂ ਸਨ, ਬੀਜ ਜਿਹੜੀਆਂ ਬੇਅਦਬੀ ਦੀਆਂ ਗਲਤੀਆਂ ਹੋਈਆਂ ਨੇ, ਉਹਨਾਂ ਦੇ ਸਰਕਾਰ ਉਹਨਾਂ ਨੂੰ ਕਾਬੂ ਨਹੀਂ ਕਰ ਸਕੀ, ਉਹਨਾਂ ਦੇ ਦੋਸ਼ੀਆਂ ਨੂੰ ਉਹਨਾਂ ਨੂੰ ਸਜ਼ਾ ਨਹੀਂ ਦਿਲਵਾ ਸਕੀ, ਇਸ ਕਰਕੇ ਉਹਨਾਂ ਨੇ ਇਸ ਨੂੰ ਮਾਫੀ ਮੰਗੀ ਹੈ। ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ, Dainik Savera ਟੀਵੀ, ਅੰਮ੍ਰਿਤਸਰ।